ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਅੱਜ ਦੀ ਕਥਾ ਦੇ ਅੰਦਰ ਸੰਤ ਸਿੰਘ ਮਸਕੀਨ ਹੋਣੀ ਮੁਹੰਮਦ ਸਾਹਿਬ ਸੱਲੇ ਵਾਲੇ ਸੱਲਮ ਤੇ حضرت موسی ਅਲੇਹਿ ਸਲਮ ਮੁਸਲਮਾਨਾ ਦੇ ਜਿਹੜੇ ਨਬੀ ਪੈਗੰਬਰ ਹੈ ਉਹਨਾਂ ਦੀ ਜ਼ਿੰਦਗੀ ਦੀ ਇੱਕ ਬਹੁਤ ਪਿਆਰੀ ਕਥਾ ਸੁਣਾ ਰਿਹਾ ਹੈ ਵੀਰੋ ਤੁਹਾਡੇ ਵਾਸਤੇ ਵੀ ਇਸ ਕਥਾ ਦੇ ਅੰਦਰ ਬਹੁਤ ਵੱਡਾ ਸਬਕ ਹੈ ਕਿ ਵਾਹਿਗੁਰੂ ਅੱਲਾ ਪਾਕ ਦੀ ਬੰਦਗੀ ਕਿਸ ਤਰ੍ਹਾਂ ਕਰੀਏ ਵੀਰੋ ਚੱਲ ਕੇ ਵੀਡੀਓ ਦੇਣ ਦੇ ਅਸਤੇ ਬਾਰੇ ਜਾਣਦੇ ਯਹੂਦੀਆਂ ਦਾ ਰੈਬਰੀ ਪੁਰਸ਼ ਜੋ 3500 ਸਾਲ ਪਹਿਲੇ ਅੰਦਾਜ਼ਨ ਹੋਇਆ ਹੈ ਕੋ ਤੂਰ ਕੋ ਕਹਿੰਦੇ ਨੇ ਪਹਾੜ ਨੂੰ ਤੇ ਪਹਾੜ ਦਾ ਨਾਮ ਸੀ ਤੂਰ ਉਸ ਤੇ ਚੜ ਕੇ ਰੋਜ਼ ਇਬਾਦਤ ਕਰਦਾ ਸੀ ਬੰਦਗੀ ਕਰਦਾ ਸੀ ਮੁਹੰਮਦ ਸਾਹਿਬ ਵੀ ਇੱਕ ਪਹਾੜ ਤੇ ਜਾਂਦੇ ਸਨ ਗਾਰ ਅਜੇ ਵੀ ਬਣੀ ਹੋਈ ਹੈ ਹੁਣ ਉੱਥੇ ਤੱਕ ਸਾਊਦੀ ਅਰਬ ਦੀ ਗਵਰਨਮੈਂਟ ਨੇ ਬਕਾਇਦਾ ਸੜਕ ਬਣਾ ਦਿੱਤੀ ਹੈ ਟਨਲ ਬਣਾ ਦਿੱਤੀ ਹੈ ਸੁਰੰਗ ਬਣਾ ਦਿੱਤੀ ਹੈ 8-10 ਮੀਲ ਦੀ ਵਾਟ ਕਰਕੇ ਯਾਤਰੀਆਂ ਨੂੰ ਜਾਣਾ ਪੈਂਦਾ ਸੀ ਹਾਜੀਆਂ ਨੂੰ ਹੁਣ ਸਿਰਫ 3 ਮੀਲ ਦਾ ਰਸਤਾ ਰਹਿ ਗਿਆ ਜਿੱਥੇ ਬੈਠ ਕੇ ਮੁਹੰਮਦ ਸਾਹਿਬ ਬੰਦਗੀ ਕਰਦੇ ਸਨ ਅੱਲਾਹ ਦਾ ਜਪ ਕਰਦੇ ਸਨ ਪਹਾੜ ਮੈਂ ਹੈਰਾਨਾਂ ਪਛੋਖੜ ਜੀਵਨ ਦੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਹਿਮਕੁੰਡ ਨੂੰ ਚੁਣਿਆ ਪਹਾੜ ਭਾਰਤ ਦੇ ਚੋਟੀ ਦੇ ਰਿਸ਼ੀਮੁਨੀ 90 ਫੀਸਦੀ ਪਹਾੜਾਂ ਤੇ ਜਬ ਤਬ ਕਰਦੇ ਰਹੇ ਜ਼ਮੀਨ ਤੋਂ ਥੋੜਾ ਜਿਹਾ ਉਲੰਦ ਉਠਕੇ ਕੁਛ ਨਾ ਕੁਛ ਮਦਦ ਮਿਲਦੀ ਹੋਵੇਗੀ ਖੈਰ ਇਸੀ ਲੰਕਾਈ ਤੇ ਮੈਂ ਨਾ ਜਾਵਾਂ ਕੋ ਤੋਰ ਤੇ ਜਾਂਦਾ ਸੀ ਇੱਕ ਦਿਨ ਇੱਕ ਆਯਾਲੀ ਜਿਹਦੇ ਕੁਲ 100 150 ਬੇਡਾਂ ਸਨ ਜੰਗਲ ਵਿੱਚ ਰੰਦਾ ਸੀ ਜੰਗਲ ਵਿੱਚ ਹੀ ਰਹਿੰਦਾ ਸੀ ਬੇਡਾਂ ਦਾ ਦੁੱਧ ਵੇਚ ਕੇ ਉਹਨਾਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਰਾਤ ਨੂੰ ਵੀ ਜੰਗਲ ਵਿੱਚ ਹੀ ਰਹਿ ਜਾਣਾ ਹੈ ਬਸ ਕੰਡਿਆਂ ਦੀ ਕਵਾੜ ਜਿਹਾਂ ਬਣਾਈ ਹੋਈ ਸੀ ਚਾਰੋਂ ਪਾਸੇ ਜਿਹਦੇ ਚ ਬੇਡਾਂ ਨੂੰ ਵੜ ਲੈਂਦਾ ਸੀ ਔਰ ਉੱਥੇ ਹੀ ਬਾਰਸ ਹੋ ਜਾਂਦਾ ਸੀ ਇੱਕ ਦਿਨ ਖਿਆਲ ਆਇਆ ਸ਼ਹਿਰ ਤੇ ਦੇਖਾਂ ਕਦੀ ਗਿਆ ਨਹੀਂ ਸ਼ਹਿਰ ਦੇਖਣਾ ਬਹੁਤ ਵੱਧ ਗਿਆ ਵੱਡਾ ਹੋ ਗਿਆ ਪਰ ਬੇਡਾ ਨੂੰ ਕੱਲਾ ਛੱਡਣ ਨੂੰ ਵੀ ਜੀ ਨਾ ਕਰੇ ਤੋ ਬੇਡਾ ਨੂੰ ਵੀ ਨਾਲ ਲੈ ਗਿਆ ਸ਼ਹਿਰ ਦੇ ਅੰਦਰ ਜੈਸੇ ਦਾਖਲ ਹੋਇਆ ਤੋ ਪਹਿਲੇ ਇੱਕ ਇਬਾਦਤਗਾਹ ਪੈਂਦੀ ਸੀ ਉੱਥੇ ਇੱਕ ਵਾਈਸ ਭਾਉ ਕਥਾ ਕਰਨ ਵਾਲਾ ਰੱਬ ਦੀ ਗਣ ਕਰਨ ਵਾਲਾ ਲੋਕਾਂ ਨੂੰ ਸੁਣਾ ਰਿਹਾ ਸੀ ਖੁਦਾ ਜਿਹੜਾ ਹੈ ਲਾ ਮਕਾਨ ਹੈ ਲਾ ਸ਼ਰੀਕ ਹੈ ਲਾ ਮੈਦੂਦ ਹੈ ਇਹ ਖੜਾ ਹੋ ਕੇ ਸੁਣਨ ਲੱਗ ਪਿਆ ਲਾ ਮਕਾਨ ਉਹਦਾ ਕੋਈ ਨਿਸ਼ਚਿਤ ਥਾਂ ਨੂੰ ਯਾਦ ਕਰਦੇ ਨ ਕੋਈ ਇਸ ਆਯਾਲੀ ਨੇ ਸੁਣਿਆ ਪ੍ਰਮਾਤਮਾ ਦਾ ਕੋਈ ਘਰ ਥਾਂ ਠਿਕਾਣਾ ਨਹੀਂ ਹੈ ਸੀਮਤ ਜਿਉਂ ਦੀ ਸੋਚਣੀ ਸੀ ਵਿਚਾਰੇ ਦੀ ਲਾ ਮਕਾਨ ਲਾ ਸ਼ਰੀਰ ਉਹਦਾ ਕੋਈ ਸ਼ਰੀਰ ਨਹੀਂ ਹੈ ਹੱਸ ਪਿਆ ਇਹ ਆਯਾਲੀ ਪੇਡਾਂ ਨੂੰ ਵਾਪਸ ਲੈ ਆਉਥੇ ਕਿnde ਲਾ ਹੁਦਾ ਗੱਲ ਤੇ ਤੇਰੀ ਬੜੀ ਸੁਣਦੇ ਹੁੰਦੇ ਸੀ ਪਰ ਅੱਜ ਪਹਿਲੀ ਦਫਾ ਪਤਾ ਚੱਲੇ ਤੂੰ ਮੇਰੇ ਵਰ ਗਈ ਹੈ ਸਾਡਾ ਵੀ ਕੋਈ ਘਰ ਗਾਰਡ ਕੋਈ ਨਹੀਂ ਤੇਰਾ ਵੀ ਕੋਈ ਨਹੀਂ ਸਾਡਾ ਵੀ ਕੋਈ ਸ਼ਰੀਫ ਕੋਈ ਨਹੀਂ ਨਾ ਮਾਂ ਹੈ ਨਾ ਪਿਓ ਹੈ ਨਾ ਭਰਾ ਹੈ ਨਾ ਭੈਣ ਕੋਈ ਵੀ ਨਹੀਂ ਹੈ ਤੇਰਾ ਵੀ ਕੋਈ ਨਹੀਂ ਛੇ ਲੋਨ ਹੋਰ ਤੇ ਕਿਸੇ ਨਾਲ ਮੇਰੀ ਸਾਂਝ ਨਹੀਂ ਬਣਦੀ ਕਿਉਂ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਗੁਰਵੰਗਦੇਵ ਜੀ ਦਾ ਇੱਕ ਬੜਾ ਕੀਮਤੀ ਸ਼ਲੋਕ ਹੈ ਕਿਸ ਹੀ ਕੋਈ ਕੋਏ ਮੰਜੇ ਨਿਮਾਣੀ ਇੱਕ ਤੋਂ ਇੱਥੋਂ ਸਨੇ ਫਰਿਆਦ ਕੀਤੀ ਹੈ ਪ੍ਰਭੂ ਹੈ خدا ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਨਾ ਕੋਈ ਭੈਣ ਹੈ ਨਾ ਕੋਈ ਭਰਾ ਹੈ ਨਾ ਮਾਤਾ ਨਾ ਪਿਤਾ ਕੋਈ ਸੰਤਾਨ ਨਹੀਂ ਕੋਈ ਪਤਨੀ ਨਹੀਂ ਕੋਈ ਮਾਹ ਬਾਪ ਨਹੀਂ ਕੁਛ ਵੀ ਨਹੀਂ ਕਲੇ ਅੱਜ ਪਤਾ ਚੱਲੇ ਤਾਂ ਵੀ ਕਰਨਾ ਹੈ। ਤਾਂ ਵੀ ਕਰਨਾ ਹੈ। ਲਾਸ਼ ਰੇਕ ਹੈ। ਇਹ ਕਹਿੰਦਾ ਮੇਰਾ ਮਨ ਬਹੁਤ ਖੁਸ਼ ਹੋਇਆ ਹੈ। ਐ ਖੁਦਾ ਬਹੁਤ ਖੁਸ਼ ਹੋਇਆ ਅਜ ਪਹਿਲੀ ਦਫਾ ਪਤਾ ਚੱਲੇ ਤਾਂ ਮੇਰੀ ਦਾ ਮੇਰੀ ਤਰ੍ਹਾਂ। ਪਤਾ ਵਾਪਸ ਆ ਕੇ ਇਸ ਨੇ ਕੀ ਕੀਤਾ। ਸੰਦੇਹ ਹੋ ਚੁਕੀ ਸੀ। ਪੇਡਾਂ ਦਾ ਦੁੱਧ ਚੋਇਆ ਗਰਮ ਕੀਤਾ। ਬਾਜਰੇ ਦੇ ਦੋ ਪ੍ਰਸ਼ਾਦੇ ਬਣਾਏ ਤੇ ਲੈ ਕੇ ਬੈਠਾ ਕਹਿੰਦਾ ਖੁਦਾ ਸਾਡੇ ਕੋਲ ਤੇ 150 ਦੇ ਕਰੀਬ ਭੇਟਾਂ ਵੀ ਹਨ ਪਤਾ ਨਹੀਂ ਤੇਰੇ ਕੋਲ ਹਨ ਕਿ ਨਹੀਂ ਤੇ ਐ ਹਣ ਤੂੰ ਮੇਰੇ ਨਾਲ ਆ ਬੈਠ ਕੇ ਰੋਟੀ ਖਾ ਦੁੱਧ ਮੈਂ ਗਰਮ ਕੀਤਾ ਤੋਂ ਤੇ ਤੂੰ ਰਜ ਜਾਏਗਾ ਫਿਰ ਮੈਂ ਬਾਅਦ ਵਿੱਚ ਪੀਵਾਂਗਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੇ ਵਿੱਚ ਕੀ ਗੁਣ ਨੇ ਪਰ ਤੂੰ ਮੇਰੇ ਗੁਣ ਸੁਣ ਲੈ ਅਜ ਤੱਕ ਦੁਨੀਆ ਪਰਮਾਤਮਾ ਦੀ ਸਿਫਤ ਸਲਾਹ ਕਰਦੀ ਰਹੀ ਹੈ ਉਹਦੇ ਗੁਣਾ ਨੂੰ ਸਾਹਮਣੇ ਰੱਖ ਕੇ ਰੂਹੇ ਜ਼ਮੀਨ ਦੇ ਵਿੱਚ ਕਿਸ ਤਰ੍ਹਾਂ ਦਾ ਪਹਿਲਾ ਭਗਤ ਹੋਇਆ ਜੋ ਆਪਣੇ ਗੁਣ ਰੱਖਦਾ ਪਿਆ ਕਹਿੰਦਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੀਆਂ ਕੀ ਖੂਬੀਆਂ ਨੇ ਪਰ ਮੇਰੀਆਂ ਖੂਬੀਆਂ ਸੁਣ ਲੈ ਤੈਨੂੰ ਕਦੀ ਤਾਪ ਚੜੇ ਨਾ ਤੇ ਮੈਨੂੰ ਜੜੀ ਬੂਟੀਆਂ ਦਾ ਵੀ ਥੋੜਾ ਜਿਹਾ ਗਿਆਨ ਹੈ ਮੈਨੂੰ ਆਪਣੇ ਪਿਓ ਤੋਂ ਮਿਲਿਆ ਸੀ ਜੋ ਗੁਜ਼ਰ ਗਿਆ ਉਹ ਜੜੀ ਬੂਟੀਆਂ ਤੋੜ ਕੇ ਘੋਟ ਕੇ ਮੈਂ ਤੈਨੂੰ ਪਿਲਾ ਦੇਵਾਂਗਾ ਤੇਰਾ ਤਾਪ ਲੈ ਜਾਏਗਾ ਹੇ ਖੁਦਾ ਇੱਕ ਹੋਰ ਵੀ ਖੂਬੀ ਹੈ ਮੈਨੂੰ ਮੇਰੇ ਕੋਲ ਤੇਰੇ ਕੱਪੜੇ ਪਾੜ ਜਾਣ ਨਾ ਮੇਰੇ ਕੋਲ ਸੋਈ ਦਾਗਾ ਵੀ ਹੈ ਮੈਂ ਰੱਖਿਆ ਹੋਇਆ ਫਿਰੇ ਕਪੜੇ ਸੀਦਿਆਂਗਾ ਫਿਰ ਹੋਰ ਵੀ ਸੁਣ ਲੈ ਖੁਦਾ ਕਿਦਰੇ ਤੇਰੀ ਜੁੱਤੀ ਪਾੜ ਜਾਏ ਨਾ ਮੈਨੂੰ ਉਹ ਵੀ ਗੰਡਣ ਦੀ ਜਾਤ ਆਉਂਦੀ ਹੈ ਤੂੰ ਆਹ ਤੇ ਸਹੀ ਮੈਂ ਤੇਰੀਆਂ ਜੁੱਤੀਆਂ ਗੰਡਾਂਗਾ ਮੈਂ ਤੇਰੇ ਪਾਟੇ ਹੋਏ ਕਪੜੇ ਸੀਹਾਂਗਾ اے ਖੁਦਾ ਤੂੰ ਆਹ ਤੇ ਸਹੀ ਜੇ ਕਿਦਰੇ ਤੈਨੂੰ ਥਕੇਵਾ ਹੋਵੇ ਤੇ ਮੈਨੂੰ ਮੁਠੀ ਛਾਪੀ ਕਰਨ ਦੀ ਵੀ ਬੜੀ ਵਧੀਆ ਜਾਚ ਆਉਂਦੀ ਹੈ ਮੈਂ ਤੇਰਾ ਥਕੇਮਾ ਲਾ ਦੇਵਾਂਗਾ ਤੇ ਕਿਧਰੇ ਤੈਨੂੰ ਤਾਪ ਚੜ ਜਾਏ ਤੇ ਮੈਂ ਤੇਰਾ ਤਾਪ ਵੀ ਛੇਤੀ ਲਾ ਦੇਵਾਂਗਾ حضرت موسی ਲੰਗਿਆ ਜਾ ਰਿਹਾ ਸੀ ਉਹਨੇ ਇਹ ਬੋਲ ਸੁਣੇ ਪਹਿਲੀ ਵਾਰ ਸੁਣੇ ਵੀ ਕੋਈ ਮਨੁੱਖ ਓਦਾ ਦੇ ਸਾਹਮਣੇ ਆਪਣੇ ਗੁਣਾ ਨੂੰ ਰੱਖ ਰਿਹਾ ਹੈ ਔਰ ਉਹ ਜੋ ਫਰਿਆਦ ਕਰ ਰਿਹਾ ਸੀ ਪਰਲੇ ਲੈ ਰਿਹਾ ਸੀ ਇਹਨੂੰ ਈਰਾਨ ਦੇ ਇੱਕ ਮਹਾਨ ਸੰਤ ਮੌਲਾਨਾ ਰੂਮ ਨੇ ਮਸਨ ਵੀਰ ਦੇ ਚ ਦਰਜ ਕੀਤਾ ਤੂ ਕੋ ਜਾਈ ਤਾ ਸ਼ਮਮਮ ਚਾਕਰ ਇਹ ਖੁਦਾ ਤੋਂ ਕਹਤੇ ਹੈ ਮੈਂ ਤੇਰੀ ਚਾਕਰੀ ਕਰਨੀ ਤੇਰੀ ਨੌਕਰੀ ਕਰਨੀ ਤੇਰੀ ਗੁਲਾਮੀ ਕਰਨੀ ਜੋ ਕੁਝ ਮੈਨੂੰ ਆਉਂਦਾ ਮੈਂ ਤੈਨੂੰ ਦੱਸ ਦਿੰਦਾ ਹੈ ਜਿਹੜੇ ਜਿਹੜੇ ਗੁਣ ਮੇਰੇ ਕੋਲ ਨੇ ਮੈਂ ਤੈਨੂੰ ਦੱਸ ਦਿੱਤੇ ਨੇ ਤੇਰੇ ਗੁਣਾ ਦਾ ਮੈਨੂੰ ਪਤਾ ਕੋਈ ਨਹੀਂ। ਉਹ ਵਾਇਜ਼ ਕਹਿ ਰਿਹਾ ਸੀ ਤੂੰ ਲਾ ਸ਼ਰੀਕ ਹੈ ਤੂੰ ਆਪਾਂ ਵੀ ਲਾ ਸ਼ਰੀਕ ਹੈ ਸਾਡਾ ਕੋਈ ਸ਼ਰੀਕ ਨਹੀਂ। ਉਹ ਵਾਇਜ਼ ਕਹਿ ਰਿਹਾ ਸੀ ਤੂੰ ਲਾ ਮਕਾਨ ਹੈ ਤੇਰਾ ਕੋਈ ਥਾਂ ਟਿਕਾਣਾ ਨਹੀਂ ਤੂੰ ਆਪਣਾ ਵੀ ਕੋਈ ਨਹੀਂ। ਤੇ ਇਸ ਹਿਸਾਬ ਨਾਲ ਮੈਂ ਤੇਰੇ ਨਾਲ ਸਾਂਝ ਬਣਾਈ ਹੈ। ਤੂੰ ਮੇਰੀਆਂ ਖੂਬੀਆਂ ਸੁਣ ਲੈ। ਬਾਕੀ ਮੈਨੂੰ ਕੁਝ ਨਹੀਂ ਪਤਾ। تو کو جائی تاشب مم چا کرد مولانا روم نے لکھے اس طرح کی جد اس نے اچھی فریاد کی تھی تو کو جائی تے ہیں تو کو جائی تاشب مم چا کرد میں تیری چاکری کرنی ہے میں تیرا غلام بننا میں تیری سیوا کرنی ہے ਤੰਨੇ ਨੇ ਹਜ਼ਰਤ موسی ਨੂੰ ਕ੍ਰੋਧ ਚੜਿਆ ਉਹਨੇ ਦੋ ਥੱਪੜ ਖਿੱਚ ਕੇ ਉਸਨੇ ਮਾਰੇ ਖੁਦਾ ਨੂੰ ਤਾਪ ਚੜਦਾ ਤੂੰ ਦਵਾਈ ਘੋਟ ਕੇ ਪਿਲਾਏਗਾ ਉਹਦੇ ਕੱਪੜੇ ਪਾਟਦੇ ਨੇ ਤੂੰ ਸੀਦੇਗਾ ਉਹਦੀ ਜੁੱਤੀ ਪਾੜਦੀ ਹੈ ਮੌਰਖ ਤੇ ਨੂੰ ਇਤਨੀ ਵੀ ਸਮਝ ਨਹੀਂ ਖੁਦਾ ਕੀ ਹੈ ਉਤੇ ਵਿਆਪਕ ਸਤਾ ਇੱਕ ਮਹਾਨ ਸ਼ਕਤੀ ਹੈ ਤੈਨੂੰ ਕੱਖ ਨਹੀਂ ਸਮਝ ਫੇਰੇ ਸ਼ਬਦ ਨਾ ਬੋਲੀ ਚਲਾ ਗਿਆ ਕੋਹ ਦੂਰ ਤੇ ਰੋਣ ਲੱਗ ਪਿਆ ਆਇਆ ਲਈ ਕਿੰ데 ਸਾਰੇ ਜਹਾਨ ਦੇ ਵਿੱਚ ਇੱਕ ਤੋਈ ਤੇ ਸੀ ਉਹ ਵਾਇਜ਼ ਕਹਿੰਦਾ ਸੀ ਮੇਰੇ ਵਰਗਾ ਹੈ ਪਤਾ ਹੈ ਸੰਬੰਧ ਕਿੱਥੇ ਜੁੜਦਾ ਹੈ ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣੋ ਉਹ ਨਹੀਂ ਜੁੜੇਗਾ ਸੰਬੰਧ ਕਿਆ ਕੋਈ ਗੁਰੂ ਵਰਗਾ ਬਣੇ ਕਿਆ ਗੁਰੂ ਨੂੰ ਆਪਣੇ ਵਰਗਾ ਬਣਾਏ ਗੁਰੂ ਸਾਡੇ ਵਰਗਾ ਨਹੀਂ ਬਣੇਗਾ ਅਗਰ ਸਾਡੇ ਵਰਗਾ ਬਣ ਜਾਏ ਤਾਂ ਗੁਰੂ ਗੁਰੂ ਹੀ ਨਹੀਂ ਹੈ ਪ੍ਰਭੂ ਸਾਡੇ ਵਰਗਾ ਨਹੀਂ ਹੋ ਸਕਦਾ ਅਗਰ ਸਾਡੇ ਵਰਗਾ ਹੋ ਗਿਆ ਤੋ ਪ੍ਰਭੂ ਪ੍ਰਭੂ ਹੀ ਨਹੀਂ ਹੈ ਸਾਨੂੰ ਪ੍ਰਭੂ ਵਰਗਾ ਹੋਣਾ ਪਏਗਾ ਪਰਮਾਤਮਾ ਵਰਗਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਮਨੁੱਖ ਨੂੰ ਵਸੀਲਾ ਦਿੱਤਾ ਉਸ ਪਰਮਾਤਮਾ ਨੇ ਪਰਮਾਤਮਾ ਹੋਣ ਦਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੀ ਹੋਏ ਹਰੀ ਦਾ ਜਨ ਹਰੀ ਦਾ ਭਗਤ ਹਰੀ ਜੈਸਾ ਚਾਹੀਦਾ ਹੈ ਸੁਭਾਅ ਕਰਕੇ ਸੁਭਾਅ ਕਰਕੇ ਫਰਿਆਦ ਪਿਆ ਕਰਦਾ ਰੋਕੇ ਇਕ ਤੂੰ ਹੀ ਤੇ ਸੀ ਮੇਰੇ ਵਰਗਾ ਪਰ ਇਹ ਰਹਿਬਰ ਕਹਿੰਦਾ ਹੈ ਇਹ ਪੈਗੰਬਰ ਕਹਿੰਦਾ ਤੂੰ ਮੇਰੇ ਵਰਗਾ ਨਹੀਂ ਹੈ ਜ਼ਾਰੋ ਜ਼ਾਰ ਰੋਣ ਲੱਗ ਪਿਆ ਦੋ ਰੋਟੀਆਂ ਬਣਾਈਆਂ ਦਰੀਆਂ ਦੀ ਦਰੀਆਂ ਰਹਿ ਗਈਆਂ ਦੁੱਧ ਵੀ ਧਰੇ ਦਾ ਧਰਾ ਰਹਿ ਗਿਆ ਉਸਨੇ ਪੀਤਾ ਨਹੀਂ ਇਤਨੇ ਉਦੇ ਦਿਲ ਨੂੰ ਚੋਟ ਲੱਗੀ ਕੋ ਤੂਰ ਤੇ ਬੈਠਦੇ ਹਾਂ موسی ਹਮੇਸ਼ਾ ਜੁੜ ਜਾਂਦਾ ਸੀ ਇੱਕੋ ਹੀ ਦਫਾ ਨਾਮ ਦੌਰਾਂ ਦਾ ਸੀ ਤੇ ਜੁੜ ਜਾਂਦਾ ਸੀ ਅੱਜ ਨਹੀਂ ਜੁੜ ਰਿਹਾ ਰਾਤ ਨੂੰ ਲੰਗਰ ਨੂੰ ਆ ਗਈ कारे ਟੁੱਟਦੇ ਟੁੱਟਦੇ ਖਿਸਕਣ ਲੱਗ ਪੈਣਾ ਪ੍ਰਭਾਤ ਹੋ ਗਈ ਲੇਕਿਨ ਮੂਸਾ ਦਾ ਮਨ ਨਹੀਂ ਜੁੜਿਆ ਫਰਿਆਦ ਕੀਤੀ ਮੂਸਾ ਨੇ ਤੈ ਖੁਦਾ ਮੇਰੇ ਕੋਲ ਕੀ ਗਲਤੀ ਹੋਈ ਹੈ ਮੇਰੇ ਕੋਲ ਐਸੀ ਕੀ ਬੋਲ ਹੋ ਗਈ ਹੈ ਜੁੜਨਾ ਪ੍ਰਮਾਤਮਾ ਦੀ ਬਖਸ਼ਿਸ਼ ਹੈ ਮਨੁੱਖ ਦੀ ਆਪਣੀ ਮਿਹਨਤ ਨਹੀਂ ਜਪ ਕਰਨਾ ਮਨੁੱਖ ਦੀ ਮਿਹਨਤ ਹੈ ਜਦ ਸਮਾਧੀ ਬਣ ਜਾਏ ਰਸ ਬਣ ਜਾਏ ਆਨੰਦ ਬਣ ਜਾਏ ਤੇ ਉਹਦੀ ਰਹਿਮਤ ਹੈ ਮਨੁੱਖ ਦੀ ਮਿਹਨਤ ਨਹੀਂ ਇਸ ਚੱਕਰ 'ਚ ਨਾ ਪੈਣਾ ਰੋਟੀ ਕਮਾਣਾ ਰੋਟੀ ਪਕਾਣਾ ਰੋਟੀ ਖਾਣ ਤੱਕ ਹੀ ਮਨੁੱਖ ਸੀਮਤ ਹੈ ਖੌਨ ਤੇ ਪ੍ਰਮਾਤਮਾ ਨੇ ਬਣਾਣਾ ਹੈ ਕੋਈ ਅਸੀ ਥੋੜੀ ਬਣਾਣਾ ਉਹ ਸਾਡੇ ਹੱਥ 'ਚ ਰੱਖਿਆ ਹੀ ਨਹੀਂ ਉਸਨੇ ਖਾਦੇ ਭੋਜਨ ਦਾ ਖੌਨ ਨਾ ਬਣੇ ਤਾਂ ਫਿਰ ਅਸੀ ਹੋ ਸਕਦੇ ਹਾਂ ਗੁਰਦੁਆਰੇ ਆਣਾ ਸਤ ਸੰਕਰਨ ਬਾਣੀ ਜਪਣ ਵਾਹਿਗੁਰੂ ਮੰਤਰ ਜਪਣ ਇਬਾਦਤ ਕਰਨਾ ਅੰਮ੍ਰਿਤ ਵੇਲੇ ਉਠਣਾ ਤੇ ਮਨੁੱਖ ਨੇ ਕਰਨਾ ਪਰ ਕੋਈ ਸਮਾਦੀ ਲੀਨ ਹੋ ਜਾਏ ਤੇ ਉਹਦੀ ਬਖਸ਼ਿਸ਼ ਹੈ ਉਹਤੇ ਉਹਦੀ ਰਹਿਮਤ ਹੈ ਮਨੁੱਖ ਦੇ ਵਸ ਦੀ ਗੱਲ ਨਹੀਂ ਹੈ ਹੀ ਨਹੀਂ ਇਸ ਚੱਕਰ 'ਚ ਨਾ ਪੈਣਾ ਇਹ ਉਹਦੀ ਰਹਿਮਤ ਹੈ ਮੂਸਾ ਕਹਿੰਦਾ ਸੀ اے ਖੁਦਾ ਤੇਰੀ ਰਹਿਮਤ ਮੇਰੇ ਤੇ ਹਮੇਸ਼ਾ ਬਰਸਦੀ ਸੀ ਅੱਜ ਵੀ ਹੈ ਆਣੀ ਮੇਰਾ ਮਨ ਕਿਉਂ ਨਹੀਂ ਜੁੜਿਆ ਤੇਰੇ 'ਚ ਅਲਹாம் ਹੋਇਆ ਨਹੀਂ ਜੁੜ ਸਕੇਗਾ ਕਿਉਂ ਤੂੰ ਅੱਜ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਉਹ ਜਿਹੜਾ ਅਲਹாம் ਹੋਇਆ ਉਹਨੂੰ ਮੌਲਾਨਾ ਰੂਮ ਨੇ ਆਪਣੀ ਮਸਨਵੀ 'ਚ ਇੰਜ ਲਿਖਿਆ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਉਹ ਇਸ ਦੁਨੀਆ ਵਿੱਚ ਜੋੜਨ ਲਈ ਆਇਆ ਹੈ ਤੋੜਨ ਲਈ ਨਹੀਂ ਕਿਉਂਕਿ ਤੋੜ ਕੇ ਰੱਖ ਦਿੱਤਾ ਹੈ। ਭਾਵੇਂ ਉਹ ਨਾਲ ਸਮਝ ਸੀ ਪਰ ਉਹਨੇ ਮੇਰੇ ਨਾਲ ਸੰਬੰਧ ਜੋੜ ਲਿਆ ਸੀ। ਉਹ ਜਿਹੜੇ ਆਪਣੇ ਗੁਣ ਮੇਰੇ ਸਾਹਮਣੇ ਰੱਖਦਾ ਰੱਖ ਰਿਹਾ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ। ਇੱਕ ਗੱਲ ਹੋਰ ਵੀ ਅਰਜ਼ ਕਰ ਦਿਆਂ। اگر منکھ چتر چلاک نہیں ہے تو سنسار دیچ کامیاب نہیں ہو سکے گا پر منک بھولا نہیں ہے دھرم دی دنیا جی کامیاب نہیں ہو سکے گا چلاک بندے دی دھرم دنیا چ جی نہیں چل دی بھولا با سنسار دیچ نہیں چل دا کبیر کہ چتر آئی نہ چتر بج پائیے رے جن من ما دو سو لائیے نانک دیو جی مہاراج کہنے نے ਸੇ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲ ਲੈਣਾ ਚਤਰਾਈਆਂ ਸਿਆਣਪਾਂ ਆਵੇਂ ਕਿਤੇ ਨਾ ਕੰਮ ਕਿਤਨੀ ਚਤਰਾਈ ਇਕੱਠੀ ਕਰ ਲੈ ਕਿਤਨਾ ਪਾਰ ਦਾ ਗਿਆਨ ਇਕੱਠਾ ਕਰ ਲੈ ਕਿਤਨੀ ਸਿਆਣਪ ਇਕੱਠੀ ਕਰ ਲੈ ਕਿਤਨਾ ਤੂੰ ਚਰਾਕ ਹੋ ਜਾਏ ਹਾਜ਼ਰ ਜਵਾਬ ਹੋ ਜਾਏ ਪ੍ਰਮਾਤਮਾ ਦੀ ਦੁਨੀਆ ਚ ਨਹੀਂ ਚੱਲਦੀ ਉੱਥੇ ਤੇ ਬੋਲਾਵਾ ਚੱਲਦਾ ਹੈ ਮਾਸੂਮੇ ਚੱਲਦੀ ਹੈ ਉੱਥੇ ਤੇ ਸ਼ਰਧਾ ਕਮਾਉਂਦੀ ਹੈ ਉੱਥੇ ਤੇ ਅੰਦਰੋਂ ਬਾਹਰੋਂ ਇੱਕ ਹੋ ਜਾਣਾ ਇਹ ਕਮਾਉਂਦਾ ਹੈ ਅਲਹਾਂ ਹੋਇਆ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੈਨੂੰ ਮੈਂ ਭੇਜਿਆ ਸੀ ਜਗਤ ਦੇ ਵਿੱਚ ਲੋਕਾਂ ਦੇ ਦਿਲ ਜੋੜਨ ਵਾਸਤੇ ਪਰ ਤੂੰ ਤੇ ਇੱਕ ਜੁੜੇ ਨੂੰ ਤੋੜ ਕੇ ਆਇਆ ਤੇ ਉਹ ਜਿਹੜੇ ਗੁਣ ਆਪਣੇ ਦੱਸਦਾ ਪਿਆ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ ਤੂੰ ਕਿ ਤੋੜ ਕੇ ਰੱਖ ਦਿੱਤਾ ਜਾ ਹੁਣ ਤੂੰ ਮੇਰੇ ਨਾਲ ਤਾਂ ਜੁੜ ਸਕੇਗਾ ਪਹਿਲੇ ਉਹਨੂੰ ਜੋੜ ਕੇ ਆ ਉਹਨੂੰ ਜਾ ਕੇ ਖੈ ਖੁਦਾ ਤੇਰੇ ਵਰਗਾ ਹੀ ਹੈ ਇਤਿਹਾਸ ਹੈ موسی ਵਾਪਸ ਆਇਆ ਉਹਦੇ ਪੈਰੀਂ ਪਿਆ ਉਸਕੋ ਮਾਫੀ ਮੰਗੀਏ ਕਥਾ ਕੀ ਅਖੇ ਐ ਆਯਾਲੇ ਖੁਦਾ ਕਹਿੰਦਾ ਖੁਦਾ ਤੇਰੇ ਵਰਗਈਏ ਤੇਰੇ ਵਰਗਈਏ ਸਾਡੇ ਗੁਨਾ ਤੇ ਵੀ ਨਹੀਂ ਰਿਝਿਆ ਸਾਡੇ ਗਿਆਨ ਤੇ ਵੀ ਨਹੀਂ ਰਿਝਿਆ ਤੇਰੇ ਭੋਲੇ ਬਾ ਤੇ ਰਿਝਖੇ ਵੀਰੋ ਸਭ ਤੋਂ ਪਹਿਲੇ ਤੇ ਸੰਤ ਸਿੰਘ ਮਸਕੀਨ ਹੋਣੀ ਗਿਆਨ ਦਾ ਸਾਗਰ ਪੂਰੀ ਦੁਨੀਆ ਦੇ ਉੱਤੇ ਉਹਨਾਂ ਨੂੰ ਬਹੁਤ ਸਤਿਮਾਨ ਦਿੱਤਾ ਜਾਂਦਾ ਕਿਉਂ ਦਿੱਤਾ ਜਾਂਦਾ ਕਿ ਦੇਖੋ ਵੀਰੋ ਅੱਜ ਦੀ ਕਥਾ ਦੇਖੋ ਸਾਡੇ ਪਿਆਰੇ ਨਬੀ حضرت ਮੁਹੰਮਦ ਅਸੱਲਮ حضرت موسی ਅਲੇ ਸਲਾਮ ਮੁ슬ਮਾਨਾ ਦੇ ਨਬੀਆਂ ਦੀ ਕਥਾ ਉਹਨਾਂ ਨੇ ਅੱਜ ਕੀਤੀ ਹੈ ਤੇ ਹੁਣ ਮੈਂ ਜਾਂ ਕੋਈ ਹੋਰ ਕਹਿਣ ਲੱਪੇ ਜੀ ਕਿਵੇਂ ਸੰਤ ਮਸਕੀਨ ਤੇ ਪੈਸਿਆਂ ਵਾਸਤੇ ਕਰਦਾ ਸੀ ਇਸੇ ਤਰ੍ਹਾਂ ਹੀ ਵੀਰੋ ਇੱਕ ਬੰਦੇ ਨੇ ਕੱਲ ਕਮੈਂਟ ਕੀਤਾ ਮੈਨੂੰ ਕਥਾ ਤੇ ਬਹੁਤ ਮੈਨੂੰ ਮਾੜਾ ਲੱਗਾ ਬੜੀ ਤਕਲੀਫ ਆਈ ਵੀਰੋ ਅਸਲ ਮਕਸਦ ਇਹ ਹੁੰਦਾ ਕਿ ਕਿਸੇ ਵੀ ਧਰਮ ਦੇ ਵਿੱਚੋਂ ਅਗਰ ਤੁਹਾਨੂੰ ਕੋਈ ਪੋਜ਼ਿਟਿਵ ਚੰਗੀ ਚੀਜ਼ ਮਿਲਦੀ ਹੈ ਤੇ ਤੁਸੀਂ ਉਹ ਲਵੋ ਤੇ ਦੂਸਰਿਆਂ ਨੂੰ ਵੀ ਉਸ ਦੇ ਬਾਰੇ ਜਾਣ ਦੱਸੋ ਉਹਨਾਂ ਦਾ ਇਹ ਮਤਲਬ ਨਹੀਂ ਹੈ ਕਿ ਅਸੀਂ ਉਸ ਧਰਮ ਨੂੰ ਪਨਾ ਲਈਏ ਜਾਂ ਉਸ ਧਰਮ ਦੇ ਕੁਝ ਲੋਕ ਸਾਡੇ ਤੇ ਗਲਤ ਕਮੈਂਟ ਪਾਸ ਕਰਨ ਦੇਖ ਸਿਕ ਵੀਰ ਨੇ ਬੜਾ ਗਲਤ ਕਮੈਂਟ ਕੀਤਾ ਤੇ ਉਹ ਮੈਨੂੰ ਬਹੁਤ ਬੁਰਾ ਲੱਗਾ ਖੈਰ ਵੀਰੋ ਦੇਖੋ ਇਸ ਕਥਾ ਤੋਂ ਤੁਹਾਨੂੰ ਇਹ ਹੀ ਪਤਾ ਲੱਗਾ ਕਿ ਜ਼ਿੰਦਗੀ ਦਾ ਅਸਲ ਮਾਰਕ ਕੀ ਹੈ ਕਿ ਉਹ ਇੱਕ ਜਿਹੜਾ ਆਯਾਲੀ ਸੀ ਜਿਹੜਾ ਬੱਕਰੀਆਂ ਚਰਾਉਂਦਾ ਸੀ ਜਦੋਂ ਉਹਨੇ ਆਪਣੀ ਮਸੂਮੀਅਤ ਦਿਖਾਈ ਅੱਲਾ ਰੱਬ ਉਜ਼ਤ ਦੇ ਬਾਰੇ ਤੇ ਲੇਕਿਨ موسی ਅਲੈਸਲਾਮ ਨੇ ਜਦੋਂ ਉਹਨਾਂ ਨੂੰ ਉਹਨੂੰ ਮਨਾ ਕਰਤਾ ਝੜਕ ਦਿੱਤਾ ਅੱਲਾਹ ਪਾਕ ਨੂੰ ਇਹ ਚੀਜ਼ ਨਹੀਂ ਪਸੰਦ ਆਏ ਅੱਲਾਹ ਰੱਬ ਉਲ ਇਜ਼ਤ ਦੀ ਜ਼ਾਤ ਨੂੰ ਵੀਰੋ ਮਸੂਮੀਅਤ ਚਾਹੀਦੀ ਹੈ ਸਾਡੇ ਸਾਡੀ ਨੀਅਤ ਅੱਲਾਹ ਪਾਕ ਦੀ ਜ਼ਾਤ ਵੇਖਦੀ ਹੈ ਕਿ ਅਸੀਂ ਕਿਸ ਨੀਅਤ ਨਾਲ ਕੰਮ ਕਰ ਰਹੇ ਹਾਂ ਕਿਸ ਨੀਅਤ ਦੇ ਨਾਲ ਉਹਦੀ ਇਬਾਦਤ ਕਰ ਰਹੇ ਹਾਂ ਕਿਹੜੀ ਨੀਅਤ ਦੇ ਨਾਲ ਉਹ ਲੰਗਰ ਲਾ ਰਹੇ ਹਾਂ ਕਿਹੜੀ ਨੀਅਤ ਦੇ ਨਾਲ ਉਹਦੇ ਉੱਤੇ ਖਰਚ ਕਰ ਰਹੇ ਹਾਂ ਅਗਰ ਸਾਡੀ ਨੀਅਤ ਵੀਰੋ ਦਿਖਾਵੇ ਦੀ ਹੈ ਲੰਗਰ ਲਾ ਰਹੇ ਹਾਂ ਕਿ ਲੋਕ ਕਹਿਣ ਓਏ ਹੋਏ ਹੋਏ ਇਹ ਤੇ ਬਹੁਤ ਲੰਗਰ ਲਾਉਂਦਾ ਬਹੁਤ ਵਧੀਆ ਕੰਮ ਕਰਦਾ ਬਹੁਤ ਵਧੀਆ ਪ੍ਰਚਾਰ ਕਰਦਾ ਬਹੁਤ ਵਧੀਆ ਗੱਲ ਕਰਦਾ ਤੇ ਵੀ ਉਹ ਫਿਰ ਸਾਨੂੰ ਉਹਦਾ ਕੋਈ ਅਜਰ ਨਹੀਂ ਮਿਲਣਾ ਕਿਉਂਕਿ ਸਾਡੀ ਨੀਅਤ ਦਿਖਲਾਵੇ ਦੀ ਲੋਕਾਂ ਨੂੰ ਦਿਖਾਉਣ ਦੀ ਹੈ ਤੇ ਉਹ ਤੁਸੀਂ ਕੰਮ ਕਰ ਲਿਆ ਵੀਰੋ ਜਿਹੜਾ ਵੀ ਕੰਮ ਕਰੋ ਉਹਦੇ ਵਿੱਚ ਤੁਹਾਡੀ ਇਹੀ ਸਾਡੀ ਨੀਅਤ ਹੋਣੀ ਚਾਹੀਦੀ ਕਿ ਅੱਲਾ ਰੱਬ ਵੱਲ ਇੱਜ਼ਤ ਦੀ ਜ਼ਾਤ ਸਾਡੇ ਤੋਂ ਰਾਜ਼ੀ ਹੋ ਜਾਵੇ ਉਹਨੂੰ ਰਾਜ਼ੀ ਕਰਨ ਦੀ ਸਿਕਰੀਏ ਅਗਰ ਉਹ ਰਾਜ਼ੀ ਹੋ ਗਿਆ ਤੇ ਦੁਨੀਆਦਾਰ ਦੇ ਲੋਕ ਤੇ ਕੋਈ ਛਾ ਹੀ ਨਹੀਂ ਹੈ ਇਹ ਸਾਡੇ ਤੋਂ ਆਪਣੇ ਆਪ ਹੀ ਰਾਜ਼ੀ ਹੋ ਜਾਣਗੇ ਇਹ ਸਾਡੇ ਪਿੱਛੇ ਆਪਣੇ ਆਪ ਹੀ ਆ ਜਾਣਗੇ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਅੱਜ ਦੀ ਕਥਾ ਬਹੁਤ ਪਿਆਰੀ ਕਥਾ ਸੀ ਵੀਰੋ ਇਹੋ ਜੀ ਕਥਾ ਕਿ ਅਗਰ ਗਹਿਰਾਈ ਨਾਲ ਸੁਣੋ ਤੇ ਤੁਹਾਡਾ ਅੱਖਾਂ ਚੋਂ ਆਸੂ ਆ ਜਾਣ ਕਿ ਇਡੀ ਵਧੀਆ ਕਥਾ ਸੀ ਬਹੁਤ ਵੀਰੋ ਅਚਮਿੰਨ ਲੱਗੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਦਰ ਸਾਲ ਲਾਜ਼ਮੀ ਕਰਨਾ ਆਪਣਾ ਢੇ ਸਾਰਾ ਖਿਆਲ ਰੱਖਣਾ ਦੋਸਤਾਂ ਨੂੰ ਯਾਦ ਰੱਖਣਾ ਅੱਲਾ ਫੇਜ਼